ਪਰ ਸਭ ਤੋਂ ਪਹਿਲਾਂ ਆਪਾਂ ਕਿਤੇ ਸਿੱਖ ਕੌਮ ਨਗਰ ਕੀਰਤਨ ਮਨਾਉਂਦੇ ਹੋਏ ਜੋ ਸਿੱਖਾਂ ਦਾ ਜੈਨੋਸਾਈਡ ਹੋਇਆ ਸੀ ਉੱਨੀ ਸੌ ਚੁਰਾਸੀ ਦੇ ਵਿੱਚ, ਉਸ ਨੂੰ ਭੁੱਲ ਨਾ ਜਾਈਏ। ਇਹ ਨਵੰਬਰ ਦਾ ਪਹਿਲਾ ਹਫ਼ਤਾ ਆ, ਜਿਸ ਟਾਈਮ ਦੇ ਉੱਤੇ ਅਕਤੂਬਰ ਇਕੱਤੀ ਨੂੰ ਅ, ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਸੀ, ਉਸ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖਾਂ ਦਾ ਕਤਲ ਕਤਲੇਆਮ ਹੋਇਆ। ਗਵਰਨਮੈਂਟ ਦੇ ਫਿਗਰਸ ਬੜੇ ਘੱਟ ਜਿਹੜੇ ਦੱਸੇ ਗਏ ਵੀ ਤਿੰਨ ਹਜ਼ਾਰ ਸਿੱਖ ਜਿਹੜੇ ਆ ਉਹ ਦਿੱਲੀ 'ਚ ਮਾਰੇ ਗਏ, ਜਦ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਵੀ ਸਿੱਖਾਂ ਦਾ ਅ, ਸ਼ਰੇਆਮ ਕਤਲੇਆਮ ਕੀਤਾ ਗਿਆ। ਤੇ ਸਭ ਤੋਂ ਅਨਫੋਰਚੂਨੇਟ ਪਾਰਟ ਇਹ ਆ ਵੀ ਅੱਜ ਦੀ ਡੇਟ ਤੱਕ ਵੀ ਅ, ਇੰਨੇ ਸਾਲ, ਇਕਤਾਲੀ ਸਾਲ ਵਾਪਰਨ ਤੋਂ ਬਾਅਦ ਵੀ ਜਿਹੜੇ ਲੋਕ ਕਤਲ ਕਰਨ ਦੇ ਵਿੱਚ ਇਨਵੋਲਵ ਸੀ ਉਹ ਸ਼ਰੇਆਮ ਘੁੰਮ ਰਹੇ ਹੈਗੇ ਆ। ਕੋਰਟਾਂ 'ਚ ਕੇਸ ਚੱਲ ਰਹੇ ਆ, ਪਰ ਇਕਤਾਲੀ ਸਾਲ ਇੱਦਾਂ ਦਾ ਜਿਹੜਾ ਮੁਲਕ ਆ, ਅ, ਜਿਹਨੂੰ ਕਹਿੰਦੇ ਪਏ ਵਰਲਡ ਦੀ ਲਾਰਜੈਸਟ ਡੈਮੋਕ੍ਰੇਸੀ ਆ, ਉੱਥੇ ਹਜੇ ਵੀ ਜਿਹੜਾ ਸਿੱਖਾਂ ਨੂੰ ਜਸਟਿਸ ਨਹੀਂ ਮਿਲਿਆ ਹੈਗਾ। ਅ, ਕਹਿੰਦੇ ਪਈ ਅ, ਬਹੁਤ ਵਾਰ ਇਹ ਇੱਕ ਦੂਜੇ ਨੂੰ ਪੋਲੀਟੀਸ਼ੀਅਨ ਬਲੇਮ ਕਰਦੇ ਰਹਿੰਦੇ ਆ ਵੀ ਕਾਂਗਰਸ ਨੇ ਕੀਤਾ, ਬੀਜੇਪੀ, ਸਭ ਰਲੇ ਪਏ ਸੀ, ਸਾਰਿਆਂ ਨੂੰ ਪਤਾ ਆ ਮੌਬਸ ਕਿਹਨਾਂ ਨੇ ਆਰਗੇਨਾਈਜ਼ ਕੀਤੇ। ਅਲਟੀਮੇਟਲੀ ਕੀ ਸੀ ਭਈ ਤੁਹਾਡੇ ਕਤਲ ਕਰਨ ਦੇ ਵਿੱਚ ਕਿਹੜੀ ਕੌਮ ਸੀ, ਇਹ ਲੋਕਾਂ ਨੂੰ ਨਹੀਂ ਭੁੱਲਣਾ ਚਾਹੀਦਾ ਹੈਗਾ। ਅ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖਾਂ ਨੂੰ ਕਤਲ ਕੀਤਾ ਗਿਆ, ਉਹਨਾਂ ਦੇ ਘਰ ਸਾੜ ਦਿੱਤੇ ਗਏ, ਬਿਜ਼ਨਸਸ ਉਹਨਾਂ ਦੇ ਲੁੱਟ ਲਏ ਗਏ, ਅ, ਹਜ਼ਾਰਾਂ ਹੀ ਬੀਬੀਆਂ ਦੇ ਰੇਪ ਕੀਤੇ ਗਏ, ਮਾਸ ਰੇਪ ਹੋਏ ਹੈਗੇ ਆ। ਅ, ਇਹ ਹਰਿਆਣਾ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਇਹਨਾਂ ਸਾਰੇ ਜੋ ਹੈਗੇ ਆ, ਦਿੱਲੀ, ਉੱਥੇ ਸਾਰਾ ਕੁਝ ਵਾਪਰਿਆ। ਅ, ਬਹੁਤ ਸਾਰੀਆਂ ਜਿਹੜੀਆਂ ਸਿੱਖ ਆਰਗੇਨਾਈਜੇਸ਼ਨ ਆ ਤੇ ਹਿਊਮਨ ਰਾਈਟਸ ਆ, ਉਹ ਸਾਰੀਆਂ ਇਸ ਕਤਲੇਆਮ ਨੂੰ ਜੈਨੋਸਾਈਡ ਹੀ ਕਹਿੰਦੀਆਂ ਹੈਗੀਆਂ, ਜਦੋਂ ਕਿ ਅ, ਜੋ ਇੰਡੀਆ ਦੀ ਸਰਕਾਰ ਆ ਉਹ, ਉਹ ਰਾਇਟਸ ਕਹਿੰਦੀ ਜਿਹੜੇ ਟੋਟਲੀ ਜਿਹੜਾ ਆ ਉਹ ਗਲਤ ਹੈਗਾ ਆ। ਸੋ ਜਿੰਨੇ ਵੀ ਆਪਣੇ ਅ, ਜਿਹੜੇ ਸੁਣ ਰਹੇ ਆ Radio ਦੇ ਉੱਤੇ, ਜਦੋਂ ਤੁਸੀਂ ਕਿਸੇ ਨਾਲ ਗੱਲਬਾਤ ਕਰਨੀ ਆ, ਇਸ ਨੂੰ ਸਿੱਖਾਂ ਦਾ ਕਤਲੇਆਮ ਹੀ ਜਿਹੜਾ ਮੈਂਸ਼ਨ ਕਰਨਾ ਚਾਹੀਦਾ ਹੈਗਾ ਹਮੇਸ਼ਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਹੀਂ, ਲੱਖਾਂ ਦੀ ਗਿਣਤੀ 'ਚ ਸਿੱਖ ਡਿਸਪਲੇਸ ਹੋ ਗਏ, ਜਿਹੜੇ ਸਦੀਆਂ ਤੋਂ ਅ, ਜਿਹੜੇ ਜੰਮੇ ਸੀ ਉਹਨਾਂ ਸਟੇਟਾਂ ਦੇ ਵਿੱਚ, ਉਹਨਾਂ ਨੂੰ ਮੂਵ ਹੋਣਾ ਪਿਆ ਆਪਣੀ ਲਾਈਫ ਨੂੰ ਸਰਵਾਈਵ ਕਰਨ ਦੇ ਲਈ। ਅ, ਆਪਾਂ ਉਹਨਾਂ ਦੀ ਉਹਨਾਂ ਦੇ- ਉਹਨਾਂ ਦਾ ਜਿਹੜਾ ਕਤਲੇਆਮ ਹੋਇਆ ਹੈਗਾ, ਉਸ ਕਤਲੇਆਮ ਨੂੰ ਵੀ ਯਾਦ ਕਰਨਾ ਹੈਗਾ ਆ। ਇਕਤਾਲੀ ਸਾਲ ਅੱਜ ਵਾਪਰ ਗਏ ਹੈਗੇ।
ਜੀ, ਇਕਤਾਲੀ ਸਾਲ ਗੁਜ਼ਰ ਗਏ ਆ ਤੇ ਅ, ਉਸ ਤੋਂ ਬਾਅਦ ਦੇ ਵਿੱਚ ਆਪਾਂ ਜੋ ਦੇਖ ਰਹੇ ਆ ਵੀ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਵਾਪਰੀਆਂ ਆ। ਸੋ ਇਹੀ ਪ੍ਰਮਾਤਮਾ ਅੱਗੇ ਆਪਾਂ ਅਰਦਾਸ ਜਿਹੜੀ ਉਹ ਕਰਦੇ ਆ ਵੀ ਇੱਦਾਂ ਦਾ ਕਦੀ ਮੁੜ ਦੁਬਾਰਾ ਨੌਬਤ ਜਿਹੜੀ ਉਹ ਨਾ ਹੀ ਜਿਹੜੀ ਉਹ ਆਵੇ ਤੇ ਸਿੱਖਾਂ ਨੂੰ ਵੀ ਅ, ਜਿਹੜੇ ਸੁਹਿਰਦ ਹੋ ਕੇ ਜਿਹੜਾ ਉਹ ਚੱਲਣਾ ਚਾਹੀਦਾ ਆ, ਅ, ਕਿਉਂਕਿ ਜਿਹੜੇ ਜਰਵਾਣੇ ਆ ਉਹ ਅਕਸਰ ਹੀ ਤੁਹਾਡੇ ਤੇ ਜਿਹੜੇ ਧਾੜਵੀ ਆ ਉਹ ਹਮਲਾ ਕਰਨ ਦੀ ਫਿਰਾਕ ਦੇ ਵਿੱਚ ਰਹਿੰਦੇ ਆ। ਆਪਾਂ ਨੂੰ ਹਮੇਸ਼ਾ ਹੀ ਇਸ ਚੀਜ਼ ਦੇ ਲਈ ਰੈਡੀ ਜਿਹੜਾ ਆ ਉਹ ਅ, ਰਹਿਣਾ ਚਾਹੀਦਾ ਆ ਵੀ ਕੀ ਕੁਛ ਇਸ ਦੇ ਵਿੱਚ ਅ, ਜਿਹੜਾ ਉਹ ਹੋ ਰਿਹਾ ਤੇ ਕੀ ਹੋ ਸਕਦਾ ਤੇ ਉਸ ਦਾ ਤੋੜ ਜਿਹੜਾ ਤੁਹਾਡੇ ਕੋਲ ਕੀ ਅ, ਜਿਹੜਾ ਉਹ ਹੋਵੇ। ਸੋ ਜੈਨੋਸਾਈਡ ਦੇ ਜਿਹੜੇ ਮਤੇ ਆ ਹਰਜੋਤ ਸਿੰਘ ਜੀ, ਉਹ ਵੀ ਅ, ਅਮਰੀਕਾ ਦੇ ਨਾਲ ਨਾਲ ਹੋਰ ਕਈ ਮੁਲਕਾਂ ਦੇ ਜਿਹੜੀਆਂ ਅਸੈਂਬਲੀਜ਼ ਦੇ ਵਿੱਚ, ਅ, ਸ਼ਹਿਰਾਂ ਦੀਆਂ ਅਸੈਂਬਲੀ 'ਚ, ਸਟੇਟ ਦੀਆਂ ਅਸੈਂਬਲੀਜ਼ ਦੇ ਵਿੱਚ ਜਿਹੜੀ ਉਹ ਅ, ਲਿਆਂਦੇ ਗਏ ਆ, ਜਿੱਥੇ ਅਧਿਕਾਰਤ ਤੌਰ ਦੇ ਉੱਤੇ ਇਸ ਕਤਲੇਆਮ ਨੂੰ, ਇਸ ਜੈਨੋਸਾਈਡ ਨੂੰ, ਇਸ ਘੱਲੂਘਾਰੇ ਨੂੰ ਰੈਕੋਗਨਾਈਜ਼ ਜਿਹੜਾ ਉਹ ਕੀਤਾ ਗਿਆ। ਬਾਹਰਲੀਆਂ ਸਰਕਾਰਾਂ ਨੇ ਇਹਨਾਂ ਨੂੰ ਜਿਹੜਾ ਉਹ ਮੰਨਿਆ ਵੀ ਕੀ ਕੁਛ ਅ, ਜਿਹੜਾ ਇੱਥੇ ਅ, ਵਾਪਰਿਆ ਹੈਗਾ ਆ। ਸੋ ਅ, ਆਓ ਇਹੀ ਕੋਸ਼ਿਸ਼ ਜਿਹੜੀ ਉਹ ਕਰਦੇ ਰਹੀਏ। I think Harjot Singh ji, ਉੱਨੀ ਸੌ ਚੁਰਾਸੀ ਦੇ ਕਤਲੇਆਮ ਦਾ ਇੱਕ ਹੋਰ ਅ, ਜਿਹੜਾ ਬਿੱਲ ਆ ਕਾਂਗਰਸ ਦੇ ਵਿੱਚ, ਇੱਕ ਰੈਜ਼ੋਲੂਸ਼ਨ ਆ, ਉਹ ਅ, ਡੇਵਿਡ ਵੈਲਡਾਓ ਅ, ਉਹ ਲੈ ਕੇ ਜਿਹੜਾ ਉਹ ਆ ਰਹੇ ਆ।
ਜੀ।
ਸੋ ਸਾਰਿਆਂ ਨੂੰ ਵੱਧ ਤੋਂ ਵੱਧ
ਆਲਰੇਡੀ ਉਹ ਰਾਜਕਨਵੀਰ ਸਿੰਘ ਜੀ ਅ, ਪੇਸ਼ ਕਰ ਦਿੱਤਾ ਗਿਆ ਹੈਗਾ ਅ, ਅਮਰੀਕਨ ਸਿੱਖ ਕਾਕਸ ਵੱਲੋਂ ਅ, ਤੇ ਅਮਰੀਕਨ ਕਾਂਗਰਸਮੈਨ ਡੇਵਿਡ ਵਲਡਾਹੋ ਜਿਹੜੇ ਫਰਿਜ਼ਨੋ ਏਰੀਏ ਦੇ ਆ, ਅ, ਉਹਨਾਂ ਨੇ ਅ, ਜੋ ਸਿੱਖ ਕਤਲੇਆਮ ਹੋਇਆ ਹੈਗਾ ਅ, ਉਹਦਾ ਮਤਾ ਜਿਹੜਾ ਆ ਰੈਜ਼ੋਲੂਸ਼ਨ ਅੱਠ ਚਾਰ ਇੱਕ ਇਹ ਅਮਰੀਕਾ ਦੀ ਕਾਂਗਰਸ ਵਿੱਚ ਪੇਸ਼ ਕੀਤਾ, ਕਿਉਂਕਿ ਅੱਜ ਕੱਲ ਜਿਹੜੀ ਗਵਰਨਮੈਂਟ ਸ਼ਟਡਾਊਨ ਆ, ਸੋ ਇਹਦੇ ਤੇ ਬਹਿਸ ਨਹੀਂ ਹੋਈ, ਪਰ ਸਿੱਖ ਭਾਈਚਾਰਾ, ਅਮਰੀਕਨ ਸਿੱਖ ਕਾਂਗਰਸ ਕਾਕਸ ਦੇ ਕੋ-ਚੇਅਰ ਤੇ ਉਹਨਾਂ ਜਿਹੜੇ ਡੇਵਿਡ ਬਲਡਾਹੋ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਿੱਖ ਕਤਲੇਆਮ, ਸਿੱਖ ਨਸਲਕੁਸ਼ੀ ਦੇ ਅ, ਤੇ ਗੁੰਮ ਸ਼- ਅ, ਸ਼ੁਦਗੀਆਂ ਜਿਹੜੀਆਂ ਆ, ਜਿਹੜੇ ਲੋਕ ਗੁਆਚ ਗਏ, ਪਤਾ ਨਹੀਂ ਚੱਲਾ ਕਿੱਧਰ ਚਲ ਗਏ, ਇਕਤਾਲੀ ਸਾਲ ਦਾ ਸਮਾਂ ਹੋ ਗਿਆ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਆ ਅ, ਇਹ ਮਤਾ ਯੂ ਐਸ ਦੀ ਕਾਂਗਰਸ ਦੇ ਵਿੱਚ ਉਹਨਾਂ ਨੇ resolution house resolution number ਅੱਠ ਇੱਕ ਅੱਠ ਚਾਰ ਇੱਕ ਪੇਸ਼ ਪੇਸ਼ ਕੀਤਾ ਹੈਗਾ ਆ। ਅ, ਇਸ ਪ੍ਰਸਤਾਵ ਵਿੱਚ ਜਿਹੜੇ ਪਿਛਲੇ ਅਤਿਆਚਾਰ ਹੋਏ ਆ ਉਹਨਾਂ ਦੀ ਪਛਾਣ ਹੀ ਨਹੀਂ, ਸਗੋਂ ਚੰਗਿਆਈਆਂ, ਇਨਸਾਫ ਤੇ ਉਹ ਯਾਦ ਵੱਲ ਵੀ ਇੱਕ ਕਦਮ ਆ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਤੇ ਇਸ ਹਨੇਰੇ ਸਮੇਂ ਦੇ ਦੌਰਾਨ ਉਹਨਾਂ ਨੂੰ ਜਿਹੜਾ ਆ ਦੁੱਖ ਸਹਿਣਾ ਪਿਆ। ਇਹ ਸਾਰੇ ਬਿਆਨ ਦੇ ਵਿੱਚ ਸਿੱਖ ਕਾਕਸ ਕਮੇਟੀ, ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ, ਇਨਸਾਫ, ਜੈਕਾਰਾ ਮੂਵਮੈਂਟ, ਸੈਲਡੈਫ, ਸਿੱਖ ਕੋਲੀਸ਼ਨ, ਸਿੱਖ ਕੋਆਰਡੀਨੇਸ਼ਨ ਈਸਟ ਕਮੇਟੀ ਤੇ ਯੂਨਾਈਟਿਡ ਸਿੱਖਸ, ਇਹ ਸਾਰੇ ਹੀ ਅ, ਜਿਹੜੇ ਸੱਜਣ ਹੈਗੇ ਆ, ਆਰਗੇਨਾਈਜੇਸ਼ਨਸ ਆ, ਉਹਨਾਂ ਨੇ ਇਸ ਬਿੱਲ ਨੂੰ ਲਿਆਉਣ ਦੇ ਵਿੱਚ ਜਿਹੜੀ ਆ ਹੈਲਪ ਕੀਤੀ ਹੈਗੀ ਆ।
ਜੀ ਬਿਲਕੁਲ। ਸੋ ਅ, ਇਹ ਇੱਕ ਚੰਗਾ ਜਿਹੜਾ ਉਹ ਉਪਰਾਲਾ ਆ ਤੇ ਅ, ਇਸ ਦੇ ਵਿੱਚ ਅ, ਆਪਾਂ ਇਹੀ ਕੋਸ਼ਿਸ਼ ਕਰਦੇ ਹਾਂ, ਕੋਸ਼ਿਸ਼ ਕਰੋ ਵੀ ਇਹ ਜਿਹੜਾ ਅ, ਇਹਨਾਂ ਨੇ ਪੇਸ਼ ਕੀਤਾ ਆ ਵੀ ਇਹ ਪਾਸ ਵੀ ਹੋਵੇ ਕਿਤੇ, ਇਸ ਨੂੰ ਅ, ਜਿਹੜਾ ਆਪਾਂ ਜ਼ੋਰ ਲਾਈਏ। ਸੋ ਪੋਲੀਟੀਕਲੀ ਇਹ ਇਦਾਂ ਦੀਆਂ ਚੀਜ਼ਾਂ ਦੀ ਬੜੀ ਮਹੱਤਤਾ ਜਿਹੜੀ ਆ ਹਰਜੋਤ ਸਿੰਘ ਜੀ ਅ, ਰਹਿੰਦੀ ਆ। ਅ, ਜਿੱਥੇ ਸਾਢੇ ਚਾਰ ਸੌ ਦੇ ਤਕਰੀਬਨ ਅ, ਚਾਰ ਸੌ ਪੈਂਤੀ ਜਿਹੜੇ ਆ ਕਾਂਗਰਸਮੈਨ, ਕਾਂਗਰਸ ਵੂਮਨ ਉੱਥੇ ਬੈਠਦੇ ਆ, ਅਮਰੀਕਾ ਦੇ ਹਰ ਸੂਬੇ ਤੋਂ ਉੱਥੇ ਚੁਣੇ ਹੋਏ ਨੁਮਾਇੰਦੇ ਆਉਂਦੇ ਆ, ਉਹਨਾਂ ਦੇ ਮੂਹਰੇ ਜਦ ਇਹ ਮਤਾ ਜਿਹੜਾ ਉਹ ਪੇਸ਼ ਹੋਊਗਾ, ਕੋਈ ਯੈਸ 'ਚ ਹਾਂ ਇਹਦੇ ਹੱਕ 'ਚ ਪਾਊਗਾ, ਕੋਈ ਨੋ 'ਚ ਜਿਹੜਾ ਉਹ ਪਾਊਗਾ, ਉਹ ਅਗਲਾ ਸਟੈਪ ਆ। ਪਰ ਇਹ ਵੀ ਉਹਨਾਂ ਦੇ ਜਦੋਂ ਸਟਾਫ ਨੇ, ਉਹਨਾਂ ਨੇ ਆਪ ਜਦੋਂ ਇਸ ਦੇ ਬਾਰੇ ਪੜ੍ਹਨਾ ਆ, ਤਾਂ ਉਹਨਾਂ ਨੂੰ ਪਤਾ ਲੱਗੂਗਾ ਵੀ ਇਹ ਉਦੋਂ ਵਾਪਰਿਆ ਜਿਹੜਾ ਉਹ ਕੀ ਆ। ਇਸ ਦੇ ਨਾਲ ਜਿਹੜਾ ਭਾਰਤ ਦਾ ਜਿਹੜਾ ਚਿਹਰਾ ਆ ਉਹ ਨੰਗਾ ਵੀ ਨਾਲ ਦੇ ਨਾਲ ਹੀ ਜਿਹੜਾ ਉਹ ਹੁੰਦਾ ਆ। ਇਹ ਵੀ ਧਿਆਨ ਜਿਹੜਾ ਉਹ ਰੱਖਣਾ ਪੈਣਾ ਆ ਤੇ ਕੋਸ਼ਿਸ਼ ਜਿਹੜੀ ਉਹ ਆਪਾਂ ਨੂੰ ਸਾਰਿਆਂ ਨੂੰ ਹੀ ਕਰਨੀ ਪੈਣੀ, ਜਿੱਥੇ ਜਿੱਥੇ ਵੀ ਅਮਰੀਕਾ 'ਚ ਤੁਸੀਂ ਵੱਸਦੇ ਹੋ, ਵੀ ਆਪੋ ਆਪਣੇ ਕਾਂਗਰਸਮੈਨ ਕਾਂਗਰਸ ਵੂਮਨ ਨੂੰ ਇਸ ਮਤੇ ਦੇ ਹੱਕ ਦੇ ਵਿੱਚ, ਸਪੋਰਟ ਦੇ ਵਿੱਚ ਆਉਣ ਦੇ ਲਈ ਆਖੋ। ਹਾਊਸ ਰੈਜ਼ੋਲੂਸ਼ਨ ਅੱਠ ਸੌ ਇਕਤਾਲੀ, ਅੱਠ ਸੌ ਇਕਤਾਲੀ ਇਹ ਰੈਜ਼ੋਲੂਸ਼ਨ ਹੈਗਾ ਆ, ਤੇ ਜਿਹੜੇ ਡੇਵਿਡ ਵੈਲਡਾਓ ਆ, ਉਹਨਾਂ ਨੇ ਇਸ ਨੂੰ ਜਿਹੜਾ ਉਹ ਪੇਸ਼ ਕੀਤਾ ਹੈਗਾ ਆ। ਸੋ ਰੈਕੋਗਨਾਈਜ਼ ਹੋਊਗਾ, ਇਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਉਹ ਫਰਕ ਪੈਂਦਾ ਆ। ਭਾਰਤ ਜੋ ਡੈਮੋਕ੍ਰੇਸੀ ਦੇ ਨਾਂ ਦੇ ਉੱਤੇ ਜੋ ਅਤਿਆਚਾਰ ਕਰਦਾ ਆ ਰਿਹਾ ਆ, ਉਹਨਾਂ ਦਾ ਜਿਹੜਾ ਚਿਹਰਾ ਆ ਹੋਰ ਜ਼ਿਆਦਾ ਨੰਗਾ ਹੁੰਦਾ ਆ ਤੇ ਅਮਰੀਕਾ ਨੂੰ ਅਜਿਹੀ ਜਿਹੜੀ ਰੋਗ ਸਟੇਟ ਆ, ਅਜਿਹੀ ਜਿਹੜੀ ਸਰਕਾਰ ਆ, ਉਹਦੇ ਨਾਲ ਨਜਿੱਠਣ ਦਾ ਉਹਨਾਂ ਨੂੰ ਪਤਾ ਲੱਗਦਾ ਵੀ ਹਾਂ ਕਿੱਦਾਂ ਇਹਨਾਂ ਦੇ ਨਾਲ ਗੱਲਬਾਤ ਜਿਹੜੀ ਉਹ ਕਰਨੀ ਹੈਗੀ ਆ। ਸੋ ਸਾਰਿਆਂ ਨੂੰ ਜਿੱਥੇ ਜਿੱਥੇ ਵੀ ਅਮਰੀਕਾ 'ਚ ਤੁਸੀਂ ਬੈਠੇ ਆ, ਵਸਦੇ ਆ, ਆਪੋ ਆਪਣੇ ਕਾਂਗਰਸਮੈਨ ਕਾਂਗਰਸਵੂਮਨ ਉਹਨਾਂ ਨੂੰ ਈਮੇਲ ਵੀ ਕਰ ਸਕਦੇ ਹੋ ਤੁਸੀਂ, ਕਾਲ ਵੀ ਕਰ ਸਕਦੇ ਹੋ ਤੇ ਹਾਊਸ ਰੈਜ਼ੋਲੂਸ਼ਨ ਅੱਠ ਸੌ ਇਕਤਾਲੀ ਦੇ ਹੱਕ ਦੇ ਵਿੱਚ, ਅੱਠ ਸੌ ਇਕਤਾਲੀ ਜਿਹੜਾ ਰੈਜ਼ੋਲੂਸ਼ਨ ਆ ਉਸ ਦੇ ਹੱਕ ਦੇ ਵਿੱਚ ਜਿਹੜੀ ਆ ਉਹ ਹਮਾਇਤ ਕਰਨ ਦੀ ਜਿਹੜੀ ਆ, ਸਪੋਰਟ ਕਰਨ ਦੀ ਜਿਹੜੀ ਉਹਨਾਂ ਨੂੰ ਗੱਲ ਆਖੋ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਰਜੋਤ ਸਿੰਘ ਜੀ, ਐਚ ਏ ਐਫ ਦੇ ਨਾਲ ਜੁੜੀਆਂ ਹੋਈਆਂ ਕਈ ਜਿਹੜੇ ਕਾਂਗਰਸਮੈਨ ਕਾਂਗਰਸਵੂਮਨ ਜਿਹੜੀ ਉਹਨਾਂ ਦੀ ਨਜ਼ਦੀਕਤਾ ਹੈ ਭਾਰਤ ਦੇ ਨਾਲ, ਉਹ ਅਜਿਹੇ ਮਤਿਆਂ ਨੂੰ ਫੇਲ ਕਰਨ ਦੀ ਵੀ ਜਿਹੜੀ ਉਹ ਕੋਸ਼ਿਸ਼ ਕਰਨਗੇ, ਪਰ ਉਹਨਾਂ ਦੇ ਵਿਰੋਧ ਦੇ ਉਲਟ ਆਪਣਾ ਜਿਹੜੀ ਸਪੋਰਟ ਵਾਲੀ ਜਿਹੜੀ ਕੋਸ਼ਿਸ਼ ਆ ਉਹ ਤਗੜੀ ਹੋਣੀ ਚਾਹੀਦੀ ਆ, ਉਹ ਵਧੀਆ ਹੋਣੀ ਚਾਹੀਦੀ ਆ। ਆਪਾਂ ਪਹਿਲਾਂ ਵੀ ਅਜਿਹੀਆਂ ਜਿਹੜੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਆ, ਅਨਫੋਰਚੂਨੇਟਲੀ ਕਈਆਂ ਦੇ ਵਿੱਚ ਆਪਾਂ ਨੂੰ ਹਾਰ ਦਾ ਵੀ ਸਾਹਮਣਾ ਕਰਨਾ ਪੈ ਗਿਆ, ਪਰ ਇਹ ਆ ਵੀ ਜਿਹੜੀ ਕੋਸ਼ਿਸ਼ ਇਸ ਟਾਈਮ ਚੱਲ ਰਹੀ ਆ ਆਪਾਂ ਉਹਦੇ ਤੇ ਫੋਕਸ ਕਰਦੇ ਹੋਏ, ਉਹਦੇ ਤੇ ਜ਼ੋਰ ਲਾਉਂਦੇ ਹੋਏ ਇਸ ਨੂੰ ਪਾਸ ਕਰਾਉਣ ਵੱਲ ਨੂੰ ਜਿਹੜੇ ਉਹ ਕੋਸ਼ਿਸ਼ਾਂ ਜਿਹੜੀਆਂ ਉਹ ਕਰੀਏ, ਸਪੋਰਟ ਦੇ ਵਿੱਚ ਜਿਹੜਾ ਉਹ ਵੱਧ ਤੋਂ ਵੱਧ ਜ਼ੋਰ ਜਿਹੜਾ ਉਹ ਲਗਾਈਏ। ਜੀ।
ਜੀ।